ਤੇ ਇਹ ਹੈਗਾ ਜੀ ਸ਼ਾਮ ਦਾ ਟਾਈਮ ਤੇ ਮੈਂ ਬਣਾਉਣੀ ਸੀ ਹਲੇ ਸਬਜ਼ੀ, ਤੇ ਸਰਦਾਰ ਜੀ ਆ ਗਏ ਸੀ ਨਹਾ ਧੋ ਕੇ, ਲੱਗ ਗਏ ਸੀ ਬੱਚਿਆਂ ਨਾਲ ਇੰਜੋਏ ਕਰਨ, ਖੇਡਣ।
ਇਹ ਉੱਡ ਉੱਡ ਸਕਦੀ ਆ ਮੁਰਗੀ, ਉੱਡ ਸਕਦੀ ਆ। ਆ ਦੇਖ ਲੈ ਨੈਟ ਤੇ ਚੈੱਕ ਕਰ ਹੁਣ, ਹੁਣ ਕਰ ਲੈਣਾ ਚੈੱਕ ਕੋਈ ਨਾ ਹੈ। ਆ ਦੇਖ, ਆ ਚੈੱਕ ਕਰ, ਉੱਡ ਸਕਦੀ ਆ ਮੁਰਗੀ ਯਾਰ, ਪਰ ਪਰ ਥੋੜਾ ਟਾਈਮ, ਪਰ ਥੋੜਾ ਟਾਈਮ, ਥੋੜਾ ਟਾਈਮ।
ਉਹ ਪੁਰਾਣੀਆਂ ਖੇਡਦਾ ਖੇਡਾਂ ਖੇਡਦੇ ਹੁੰਦੇ ਨੇ ਨਾ, ਅੱਗੇ ਬਚਪਨ ਵਿੱਚ ਬਹੁਤ ਖੇਡਦੇ ਹੁੰਦੇ ਸੀ ਚਿੜੀ ਉੱਡ ਕਾਂ ਉੱਡ। ਤੇ ਦੇਖੋ ਜੀ ਲੱਗੇ ਪਏ ਨੇ ਪੂਰਾ ਫੁੱਲ ਇੰਜੋਏ ਕਰਨ ਤੇ ਰੌਣਕ ਲੱਗ ਜਾਂਦੀ ਆ ਹਨਾ ਜਦੋਂ ਬੱਚੇ ਸਰਦਾਰ ਜੀ ਖੇਡਦੇ ਨੇ, ਮਤਲਬ ਕਿ ਸਾਰਾ ਪਰਿਵਾਰ ਪੂਰਾ ਪਰਿਵਾਰ ਇਕੱਠਾ ਹੋ ਕੇ ਬਹਿ ਜਾਂਦਾ, ਫਿਰ ਤਾਂ ਰੌਣਕ ਲੱਗ ਜਾਂਦੀ ਆ ਹਨਾ।
ਇਹ ਫਿਰ ਇਹਨੂੰ ਇਹ ਸਸਪੈਂਸ ਨਹੀਂ, ਇਹਨੂੰ ਪਤਾ ਹੀ ਨਹੀਂ ਸੀ, ਮੈਨੂੰ ਪਤਾ ਸੀ ਉੱਡ ਸਕਦੀ ਆ। ਚਲੋ ਦੁਬਾਰੇ ਚੱਲੋ, ਦੁਬਾਰੇ ਚੱਲੋ। ਆ ਜਾਓ। ਕਿਉਂ ਦਿਖਾ ਦੇਣਾ ਸੀ ਫਿਰ।
ਤੇ ਮੈਂ ਹਾਲੇ ਸਬਜ਼ੀ ਬਣਾਉਣੀ ਸੀ, ਮਟਰ ਮੈਨੇ ਕੱਢ ਲਏ ਸੀ ਤੇ ਸਰਦਾਰ ਜੀ ਨੂੰ ਮੈਂ ਕਿਹਾ ਵੀ ਸਿਰਫ ਮੈਨੂੰ ਅੱਧਾ ਘੰਟਾ ਦੇ ਦਿਓ, ਅੱਧੇ ਘੰਟੇ ਦੇ ਵਿੱਚ ਸਬਜ਼ੀ ਵੀ ਮੈਂ ਤਿਆਰ ਕਰ ਦੂੰਗੀ ਤੇ ਰੋਟੀ ਵੀ ਤਿਆਰ ਕਰ ਦੂੰਗੀ।
ਮੋਰ ਹੀ ਲਾਇਆ ਤਾ ਮੈਂ ਤਾਂ ਦੱਸਦਾ ਚੱਲ ਕੋਈ ਨਾ, ਲਾਇਆ ਨਹੀਂ ਉਡਾਇਆ ਨਹੀਂ ਉਡਾਇਆ ਨਹੀਂ ਹੈਗਾ।
ਤੇ ਸਰਦਾਰ ਜੀ ਕਹਿੰਦੇ ਚਲੋ ਠੀਕ ਹੈ ਵੀ ਚੱਲ ਇੰਨਾ ਮੈਂ ਬੱਚਿਆਂ ਨਾਲ ਮਤਲਬ ਕਿ ਖੇਡ ਲੈਣਾ, ਤੇ ਜਦੋਂ ਰੋਟੀ ਬਣ ਗਈ ਤੇ ਫਿਰ ਇਕੱਠੀ ਖਾ ਲਾਂਗੇ ਸਾਰੇ ਰਲ ਕੇ ਪਰਿਵਾਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ, ਬਾਬਾ ਜੀ ਕਰੀ ਜਾਂਦੇ ਨੇ ਰਹਿਰਾਸ ਦਾ ਪਾਠ। ਆਪਾਂ ਬਣਾਉਂਦੇ ਆ ਅੱਜ ਜੀ ਸਬਜੀ। ਸਬਜੀ ਬਣਾਉਂਦੇ ਆਪਾਂ, ਇਹ ਹੈਗੇ ਨੇ ਖੁੰਬਾਂ, ਪੰਜਾਬੀ ਚ ਕਹਿੰਦੇ ਨੇ ਇਹਨੂੰ ਖੁੰਬਾਂ, ਇੰਗਲਿਸ਼ ਚ ਕਹਿੰਦੇ ਨੇ ਮਸ਼ਰੂਮ। ਤੇ ਇਹਦੀ ਸਬਜ਼ੀ ਬਣਾਉਂਦੇ ਆ, ਪਹਿਲੀ ਵਾਰ ਬਣਾ ਰਹੇ ਆ ਸਬਜ਼ੀ। ਤੇ ਵਿੱਚ ਪਾਵਾਂਗੇ ਆਪਾਂ ਦੋ ਆਲੂ, ਮੈਂ ਬੱਚਿਆਂ ਕਰਕੇ ਪਾਏ ਨੇ, ਮੈਂ ਜੇ ਬੱਚਿਆਂ ਨਾ ਖਾਧੀ ਨਾ ਸਬਜ਼ੀ, ਇਸ ਲਈ ਮੈਂ ਦੋ ਆਲੂ ਕੱਟੇ ਨੇ ਇਹਦੇ ਵਿੱਚ, ਨਾਲ ਹੋ ਗਏ ਮਟਰ, ਮਟਰ ਪਾ ਕੇ ਬਣਾਵਾਂਗੇ ਖੁੰਬਾਂ। ਤੇ ਇੱਧਰ ਜੀ ਆਪਾਂ ਨੇ ਧਰ ਲਿਆ ਗੈਸ ਤੇ ਕੁੱਕਰ। ਕੁੱਕਰ ਦੇ ਵਿੱਚ ਪਾਉਂਦੇ ਆ ਜੀ ਆਪਾਂ ਤੇਲ। ਕੜਛੀ ਫੜਾਈ ਪੁੱਤ। ਲਓ ਜੀ, ਆਪਾਂ ਨੇ ਇੱਧਰ ਤੇਲ ਧਰ ਲਿਆ, ਕੁੱਕਰ ਦੇ ਵਿੱਚ ਪਾ ਲਿਆ, ਇੱਕ ਕੜਛੀ ਤੇਲ ਦੀ ਪਾ ਲਈ। ਤੇ ਜਦੋਂ ਥੋੜਾ ਜਿਹਾ ਆਪਣਾ ਤੇਲ ਮਤਲਬ ਕਿ ਗਰਮ ਹੋ ਗਿਆ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਰਗੜਿਆ ਹੋਇਆ ਮਸਾਲਾ। ਮਸਾਲਾ ਆਪਾਂ ਨੇ ਰਗੜ ਲਿਆ। ਟਮਾਟਰ ਹੈ ਨਹੀਂ ਸੀ, ਟਮਾਟਰ ਖਤਮ ਹੋਏ ਪਏ ਨੇ। ਮੈਂ ਕਿਹਾ ਚੱਲ ਕੱਲ੍ਹ ਨੂੰ ਜਾਣਗੇ ਸਰਦਾਰ ਜੀ ਬਾਜ਼ਾਰ ਤੇ ਕੱਲ੍ਹ ਨੂੰ ਮੰਗਾ ਲਾਂਗੇ, ਤੇ ਇਸ ਲਈ ਟਮਾਟਰ ਆਪਾਂ ਪਾਉਂਦੇ ਨਹੀਂ ਹੈਗੇ। ਤੇ ਲਓ ਜੀ, ਤੇਲ ਆਪਣਾ ਇੰਨਾ ਹੁੰਦਾ ਗਰਮ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲਾ। ਲਓ ਜੀ, ਆਪਾਂ ਨਾ ਤੇਲ ਹੋ ਗਿਆ ਗਰਮ ਤੇ ਇਹਦੇ ਵਿੱਚ ਪਾਉਂਦੇ ਆ ਹੁਣ ਆਪਾਂ ਰਗੜਿਆ ਹੋਇਆ ਮਸਾਲਾ, ਗ੍ਰਾਈਂਡ ਕੀਤਾ ਹੋਇਆ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਇਹਦੇ ਵਿੱਚ ਜੀਰਾ। ਜੇ ਆਪਾਂ ਜੀਰਾ ਪਹਿਲਾਂ ਪਾ ਦਾਂਗੇ ਤਾਂ ਮਤਲਬ ਕਾ ਸਬਜ਼ੀ ਵਾਲਾ ਸੌਰੀ ਤੜਕੇ ਦੇ ਵਿੱਚ ਤਾਂ ਜੀਰਾ ਆਪਣਾ ਮੱਚ ਜਾਂਦਾ, ਇਸ ਲਈ ਮੈਂ ਬਾਅਦ 'ਚ ਹੀ ਪਾਉਂਦੀ ਆ। ਇੰਨਾ ਆਪਣਾ ਮਸਾਲਾ ਭੁੱਜਦਾ ਜੀ, ਇੰਨਾ ਜਿਹੜੀਆਂ ਆਪਣੀਆਂ ਇਹ ਖੁੰਬਾਂ ਨੇ ਇਹਨਾਂ ਨੂੰ ਆਪਾਂ ਕੱਟ ਲੈਂਦੇ ਆ, ਦੋ ਹਿੱਸੇ ਕਰ ਲੈਣੇ ਇਹਨਾਂ ਦੇ, ਦੋ ਕਰੋ ਚਾਹੇ ਚਾਰ ਕਰੋ। ਪਹਿਲਾਂ ਤਾਂ ਇਹ ਮੈਂ ਖੁੰਬਾਂ ਨੂੰ ਧੋਤਿਆ ਧੋਤਾ, ਸਮਾਰ ਕੇ ਚੰਗੀ ਤਰ੍ਹਾਂ ਮਲ ਕੇ ਧੋਤਾ ਖੁੰਬਾਂ ਨੂੰ। ਤੇ ਫਿਰ ਇਸ ਤੋਂ ਬਾਅਦ ਇਹਨੂੰ ਨਾ ਏਦਾਂ ਹੌਲੀ ਹੌਲੀ ਸਾਰਿਆਂ ਉੱਪਰੋਂ ਮਤਲਬ ਕਿ ਛਿਲਕਾ ਜਿਹਾ ਉਤਾਰ ਦਿੱਤਾ, ਚਿਰੜੇ ਮਤਲਬ ਕਿ ਉੱਤੋਂ ਚਾਕੂ ਨਾਲ ਬਰੀਕ ਬਰੀਕ ਜਿਹਾ ਛਿਲਕਾ ਲਾਹ ਦਿੱਤਾ ਤੇ ਇਦਾਂ ਚਾਰ ਹਿੱਸੇ ਕਰ ਲੈਣੇ ਆਪਾਂ ਖੁੰਬਾਂ ਦੇ। ਦੇਖੋ ਕਿੱਦਾਂ ਦੀ ਬਣੂ ਸਬਜ਼ੀ, ਮੈਂ ਤਾਂ ਪਹਿਲੀ ਵਾਰ ਬਣਾ ਰਹੀ ਹਾਂ ਜੀ। ਸੁਣਿਆ ਤਾਂ ਹੈਗਾ ਟੇਸਟ ਐ ਵਧੀਆ ਲੱਗਦਾ, ਪਰ ਮੈਂ ਖਾਧੀਆਂ ਵੀ ਨਹੀਂ ਹੈਗੀਆਂ ਨਾ ਕਦੇ। ਵਿਆਹ ਸ਼ਾਦੀ 'ਚ ਵੀ ਨਹੀਂ ਮੈਂ ਕਦੇ ਇਹਦੀ ਸਬਜ਼ੀ ਖਾਧੀ ਹੈਗੀ। ਲੋ ਜੀ, ਆਪਣਾ ਮਸਾਲਾ ਹੋ ਗਿਆ ਰੈਡੀ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ, ਮਿਰਚ, ਹਲਦੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ। ਲੋ ਜੀ, ਪਾਣੀ ਆਪਾਂ ਨੇ ਪਾ ਦਿੱਤਾ, ਇੰਨਾ ਆਪਣਾ ਮਸਾਲਾ ਰੈਡੀ ਹੁੰਦਾ। ਜਦੋਂ ਮਤਲਬ ਕਿ ਮਸਾਲੇ ਨੇ ਨਾ ਘਿਓ ਜਿਹਾ ਛੱਡ ਦਿੱਤਾ ਤੇ ਫਿਰ ਆਪਣਾ ਮਸਾਲਾ ਬਿਲਕੁਲ ਪੱਕ ਜਾਊਗਾ। ਮਸਾਲਾ ਹੋ ਗਿਆ ਆਪਣਾ ਰੈਡੀ ਤੇ ਦੇਖੋ ਮਸਾਲਾ ਆਪਣਾ ਹੋ ਗਿਆ ਰੈਡੀ ਤੇ ਇਹਦੇ ਵਿੱਚ ਪਾਉਣੇ ਆਪਾਂ ਖੁੰਬਾਂ ਤੇ ਨਾਲ ਹੀ ਪਾ ਦਾਂਗੇ ਆਪਾਂ ਮਟਰ। ਗਰਮ ਪਈ ਆ ਚਾਰਨੀ, ਹੱਥ ਮੱਚ ਗਿਆ, ਚਾਰਨੀ ਬਹੁਤ ਜ਼ਿਆਦਾ ਗਰਮ ਪਈ ਆ ਕਿਉਂਕਿ ਗੈਸ ਇੱਕ ਪਾਸੇ ਲੱਗੀ ਹੋਈ ਸੀ ਨਾ ਨਾਲ। ਲੋ ਜੀ, ਮਟਰ ਆਲੂ ਪਾ ਦਿੱਤੇ ਨੇ ਆਪਾਂ ਨੇ। ਇਹਨੂੰ ਹੁਣ ਆਪਾਂ ਥੋੜਾ ਜਿਹਾ ਚਿਰ ਇਦਾਂ ਹੀ ਮਸਾਲੇ ਦੇ ਵਿੱਚ ਥੋੜਾ ਜਿਹਾ ਚਿਰ, ਸਿਰਫ ਇੱਕ ਮਿੰਟ ਹੀ ਮਸਾਲੇ ਦੇ ਵਿੱਚ ਇਦਾਂ ਚੰਗੀ ਤਰ੍ਹਾਂ ਭੁੱਜ ਲਵਾਂਗੇ। ਇੱਥੇ ਲੱਗ ਗਿਆ ਮੇਰੇ ਗਰਮ, ਇਦਾਂ ਨਹੀਂ ਦਿਖਦਾ, ਦਿਨੇ ਦਿਖੂਗਾ ਇਹ। ਇੱਥੇ ਇਦਾਂ ਲੱਗ ਗਈ ਝਾਰਨੀ, ਤਿੱਖਾ ਤਿੱਖਾ ਆ ਮੱਚੂ ਮੱਚੂ ਜਿਹਾ ਕਰਦਾ। ਚਲੋ ਜੀ, ਆਪਣੀ ਇੱਕ ਮਿੰਟ ਸਬਜ਼ੀ ਦੇ ਵਿੱਚ ਰਝਾ ਲਈ। ਹੁਣ ਪਾਵਾਂਗੇ ਇਹਦੇ ਵਿੱਚ ਗਰਮ ਕਰਕੇ ਪਾਣੀ, ਗਰਮ ਕਰਿਆ ਹੋਇਆ ਪਾਣੀ ਹੈ ਇਹ। ਤੇ ਲੋ ਜੀ, ਪਾਣੀ ਆਪਾਂ ਇਹਦੇ ਵਿੱਚ ਪਾ ਦਿੱਤਾ ਤੇ ਹੁਣ ਇਹਨੂੰ ਥੋੜਾ ਜਿਹਾ ਆਪਾਂ ਕੁੱਕਰ ਨੂੰ ਢੱਕ ਦਵਾਂਗੇ ਢੱਕਣ ਨਾਲ। ਇਹਨੂੰ ਸੀਟੀਆਂ ਨਹੀਂ ਲਵਾਉਂਦੇ, ਇਦਾਂ ਹੀ ਖੁੱਲੀ ਬਣਾਵਾਂਗੇ, ਰਝਾਵਾਂਗੇ ਸਬਜ਼ੀ। ਤੇ ਲੋ ਜੀ, ਇੰਨਾ ਆਪਣੀ ਸਬਜ਼ੀ ਬਣਦੀ ਆ, ਇੰਨਾ ਮੈਂ ਮਾਂਜਦੀ ਆ ਭਾਂਡੇ ਤੇ ਫਿਰ ਇਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਤੇ ਸਬਜ਼ੀ ਵਧੀਆ ਬਣ ਗਈ ਆ ਤੇ ਗੈਸ ਕਰ ਦਿੰਨੇ ਆ ਆਪਾਂ ਬੰਦ ਤੇ ਇਹਦੇ ਵਿੱਚ ਪਾ ਦਨੇ ਆ ਹੁਣ ਆਪਾਂ ਧਨੀਆ ਕੱਟ ਕੇ ਬਰੀਕ, ਘਰ ਦਾ ਧਨੀਆ ਇਹ।
ਤੇ ਧਨੀਏ ਨਾਲ ਆਪਣੀ ਸਬਜ਼ੀ ਦਾ ਜੋ ਟੇਸਟ ਆ ਬਹੁਤ ਜ਼ਿਆਦਾ ਬਦਲ ਜਾਂਦਾ, ਮਤਲਬ ਕਿ ਸਵਾਦ ਬਹੁਤ ਜ਼ਿਆਦਾ ਲੱਗਦੀ ਹੈ ਧਨੀਏ ਨਾਲ। ਮੈਂ ਤਾਂ ਹਰ ਇੱਕ ਮਤਲਬ ਕਿ ਜੇ ਮਤਲਬ ਕਿ ਰੋਟੀ ਲਾਵਾਂ, ਮੂਲੀ ਵਾਲੀਆਂ, ਆਲੂ ਵਾਲੀਆਂ ਰੋਟੀਆਂ ਲਾਵਾਂ, ਉਹਦੇ ਵਿੱਚ ਵੀ ਧਨੀਆ ਪਾਉਣੀ ਆ। ਧਨੀਏ ਨਾਲ ਹੀ ਸਬਜ਼ੀ ਦਾ ਸਵਾਦ ਬਦਲਦਾ। ਤੇ ਸਾਡਾ ਜਿਹੜਾ ਛੋਟਾ ਗੁਰਸਿਮਰਨ, ਉਹ ਧਨੀਆ ਖਾਂਦਾ ਨਹੀਂ ਹੈਗਾ, ਉਹਨੂੰ ਵਧੀਆ ਲੱਗਦਾ ਹੈਗਾ। ਤੇ ਦੇਖਿਓ ਲਾ ਲਾ ਖਾਊਗਾ ਬੁਰਕੀਆਂ ਨੂੰ। ਉਹਨੂੰ ਸਬਜ਼ੀ ਕੋਈ ਨਹੀਂ ਵਧੀਆ ਲੱਗਦੀ, ਬਸ ਇੱਕ ਤਾਂ ਉਹਨੂੰ ਚਾਹੀਦਾ ਡੇਲੀ ਗੋਭੀ ਦੀ ਸਬਜ਼ੀ ਡੇਲੀ, ਤੇ ਇੱਕ ਚਾਹੀਦੀ ਉਹਨੂੰ ਪਨੀਰ ਦੀ ਭੁਰਜੀ ਡੇਲੀ। ਦੋ ਟਾਈਮ ਹੋਵੇ ਚਾਹੇ ਉਹਨੂੰ ਪਨੀਰ ਦੀ ਭੁਰਜੀ, ਇੱਕ ਟਾਈਮ ਹੋਵੇ ਗੋਭੀ, ਬਹੁਤ ਖੁਸ਼ ਹੁੰਦਾ ਉਹ ਖਾ ਕੇ। ਤੇ ਦੇਖੋ ਜੀ, ਆਪਣੀ ਸਬਜ਼ੀ ਹੋ ਗਈ ਹੈ ਰੈਡੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਤੇ ਸਬਜ਼ੀ ਪੂਰੀ ਵਧੀਆ ਬਣੀ ਆ। ਦੇਖੋ, ਮਾੜਾ ਇੱਧਰ ਕਰੀ ਪੁੱਤ ਕੈਮਰਾ, ਕੁੱਕਰ 'ਚ ਕਰਦੇ ਕੈਮਰਾ। ਦੇਖੋ ਜੀ, ਸਬਜ਼ੀ ਪੂਰੀ ਵਧੀਆ ਬਣ ਗਈ ਆ ਤੇ ਮੈਂ ਤਰੀ ਵਾਲੀ ਰੱਖੀ ਆ ਸਬਜ਼ੀ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਖੁੰਬਾਂ ਦੀ ਸਬਜ਼ੀ ਸਪੈਸ਼ਲ ਸਰਦਾਰ ਜੀਆਂ ਵਾਸਤੇ ਬਣਾਈ ਹੈ। ਦੇਖੋ ਸਰਦਾਰ ਜੀ ਨੂੰ ਕਿੱਦਾਂ ਦੀ ਲੱਗੂਗੀ। ਸਰਦਾਰ ਜੀ ਤਾਂ ਕਹਿੰਦੇ ਸੀ ਵੀ ਤੈਨੇ ਕਦੇ ਬਣਾਈ ਤਾਂ ਹੈ ਨਹੀਂ, ਵੀ ਖਬਰਾਂ ਵਧੀਆ ਬਣੂਗੀ ਕਿ ਨਾ ਤੇ ਇੱਥੋਂ। ਮੈਂ ਕਿਹਾ ਚਲੋ ਇੱਕ ਵਾਰ ਟਰਾਈ ਕਰਕੇ ਦੇਖ ਲੈ, ਟਰਾਈ ਕਰਨ 'ਚ ਕੋਈ ਹਰਜ ਤਾਂ ਹੈ ਨਹੀਂ। ਵੈਸੇ ਮੈਂ ਖਾ ਕੇ ਦੇਖੀ ਆ, ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸਵਾਦ ਬਣੀ ਆ। ਤੇ ਚਲੋ ਜੀ, ਅੱਜ ਸੀ ਇਹ ਸੀ ਆਪਣੀ ਅੱਜ ਦੀ ਵੀਡੀਓ ਸਬਜ਼ੀ ਦੀ, ਖੁੰਬਾਂ ਦੀ ਸਬਜ਼ੀ ਕਿਸ ਤਰ੍ਹਾਂ ਬਣਦੀ ਆ, ਤੇ ਤੁਹਾਨੂੰ ਮੈਂ ਦੱਸਤਾ ਇਦਾਂ ਹੀ ਬਣਦੀ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਬੈਲ ਆਈਕਨ ਦਾ ਬਟਨ ਪ੍ਰੈਸ ਜ਼ਰੂਰ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਨੂੰ ਮਿਲੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਤੁਸੀਂ ਕਹਿੰਦੇ ਹੋਵੋਗੇ ਜੀ ਸਿਰ ਤੇ ਟੋਪੀ ਲੈ ਰੱਖਿਆ, ਸ਼ਾਲ, ਕੋਟੀ, ਪੈਰਾਂ 'ਚ ਜਰਾਬਾਂ, ਬੂਟ। ਮੈਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ, ਇਸ ਲਈ ਮੈਂ ਸ਼ਾਮ ਦੇ ਟਾਈਮ ਸਾਢੇ ਕੁ ਚਾਰ ਵਜੇ ਨਾਲ ਤਾਂ ਜਰਾਬਾਂ ਪਾ ਲੈਣੀ ਆ, ਨਾਲ ਟੋਪੀ ਲੈ ਲੈਣੀ ਆ, ਨਾਲੇ ਕੋਟੀ ਸ਼ਾਲ ਤਾਂ ਮੈਂ ਲੈਣੀ ਹੀ ਲੈਣਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਨਾਲ ਹੌਸਲਾ ਵੱਧਦਾ। ਤੇ ਇਦਾਂ ਹੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ, ਵਧੀਆ ਵਧੀਆ ਬਲੌਗ ਲੈ ਕੇ ਆਇਆ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਗਾਹਾਂ ਤੋਂ ਅੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਲੈ ਕੇ ਆਵਾਂਗੇ ਇੱਕ ਕੱਲ੍ਹ ਨੂੰ ਹੋਰ ਬਲੌਗ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।